ਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਰੈਵਰੈਂਡ ਰਾਜਪਿਤਾ ਰਮਨ ਜੀ, ਇਹਨਾਂ ਦੇ ਆਸ਼ੀਰਵਾਦਾਂ ਦੇ ਨਾਲ ਅੱਜ ਲੁਧਿਆਣਾ ਦੇ ਵਿੱਚ ਵਰਧਮਾਨ ਦੇ ਸਾਹਮਣੇ ਜੋ ਬਹੁਤ ਬੜਾ ਗਰਾਊਂਡ ਹੈ ਐਗਜ਼ੀਬਿਸ਼ਨ, ਉਹਦੇ ਵਿੱਚ ਦੋ ਮਾਰਚ ਵੀਹ ਸੌ ਪੱਚੀ ਦਿਨ ਐਤਵਾਰ ਵਿਸ਼ਾਲ ਸੰਤ ਸਮਾਗਮ ਦਾ ਕਾਰਜਕ੍ਰਮ ਆਪ ਦੇਖ ਰਹੇ ਹੋ ਬਣਿਆ ਹੋਇਆ ਹੈ। ਹਜ਼ਾਰਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ ਅਲੱਗ-ਅਲੱਗ ਸਥਾਨਾਂ ਤੋਂ, ਔਰ ਸਾਰਿਆਂ ਦਾ ਸਤਿਗੁਰੂ ਦੇ ਪ੍ਰਤੀ ਆਸਥਾ, ਸ਼ਰਧਾ, ਵਿਸ਼ਵਾਸ ਹੋਰ ਜ਼ਿਆਦਾ ਬਣੇ, ਸਤਿਗੁਰੂ ਦੀਆਂ ਆਸ਼ੀਰਵਾਦਾਂ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ। ਇਹ ਸਾਰਾ ਸੰਸਾਰ ਇੱਕ ਫੈਮਿਲੀ ਹੈ, We are a global family. ਹਜ਼ੂਰ ਦਾ ਐਸਾ ਵਾਈਟਲ ਵਿਜ਼ਨ ਹੈ ਕਿ ਗਿਆਨ ਦੀ ਜੋਤ ਜਗ੍ਹਾ ਜਗ੍ਹਾ ਤੱਕ ਪਹੁੰਚੇ ਔਰ ਪ੍ਰੇਮ ਵਾਲੀ ਗੰਗਾ ਹਰ ਘਰ ਤੱਕ ਜਾਏ, ਔਰ ਮਿਸ਼ਨ ਦੀ ਜੋ ਇੱਕ ਏਪੈਕਸ ਛਵੀ ਹੈ, ਇਸ ਨੂੰ ਹੋਰ ਜ਼ਿਆਦਾ ਨਿਖਾਰਨ ਦੇ ਲਈ ਹਰ ਇੱਕ ਦਾ ਯੋਗਦਾਨ ਬਣੇ। ਹੁਣ ਇਸ ਵੇਲੇ ਰਾਈਟ now ਅਸੀਂ ਪਬਲੀਕੇਸ਼ਨ ਕਾਊਂਟਰ ਦੇ ਉੱਤੇ ਖੜ੍ਹੇ ਹਾਂ। ਬਸੰਤ ਕੋਮਲ ਜੀ ਇਸ ਨੂੰ ਪੂਰੀ ਤਰ੍ਹਾਂ ਨਾਲ ਅਗਵਾਈ ਕਰ ਰਹੇ ਹਨ ਆਪਣੀ ਟੀਮ ਦੇ ਨਾਲ। ਅਬਾਊਟ ਹੰਡਰਡ ਮੈਂਬਰਸ ਪਬਲੀਕੇਸ਼ਨ ਵਿੱਚ ਹਨ, ਸਟਾਲ ਲੱਗੇ ਹੋਏ ਹਨ, ਜਿਹਦੇ ਵਿੱਚ ਮਿਸ਼ਨ ਦੀਆਂ ਜਿਤਨੀਆਂ ਵੀ ਰਿਲੇਟਡ ਬੁੱਕਸ ਨੇ ਔਰ ਤਰ੍ਹਾਂ ਤਰ੍ਹਾਂ ਦੇ ਹੋਰ ਸਕ੍ਰਿਪਟਸ ਹਨ, ਉਹ ਸਾਰੇ ਅਵੇਲੇਬਲ ਹਨ। ਐਸੀ ਹੀ ਆਸ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਹਰ ਜਗਿਆਸੂ, ਆਉਣ ਵਾਲਾ ਹਰ ਭਗਤ ਉਸ ਨੂੰ ਇੱਥੋਂ ਪੂਰੀ ਤਰ੍ਹਾਂ ਨਾਲ ਡਿਵਾਈਨ ਵਰਚੂਜ਼ ਦੇ ਨਾਲ ਲਬੋ ਲਬਰੇਜ਼ ਹੋ ਕੇ ਇੱਥੋਂ ਜਾਣ ਔਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। We wish and pray for all the humanity ਕਿ ਸਾਰਾ ਸੰਸਾਰ ਇੱਕ ਸੁਖੀ ਪਰਿਵਾਰ ਬਣੇ ਔਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। ਸਤਿਗੁਰ ਮਾਤਾ ਜੀ, ਆਪਣੇ ਡਿਵਾਈਨ ਖਜ਼ਾਨੇ ਚੋਂ ਸਾਰਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਦਿਓ। ਸਾਰੇ ਹੀ ਪੂਰੀ ਤਰ੍ਹਾਂ ਜਗਮਗਾਉਂਦੇ ਹੋਏ ਇੱਕ illuminated stars of the mission ਬਣਨ ਔਰ ਦੁਨੀਆ ਇੱਕ ਸਵਰਗ ਦਾ ਨਕਸ਼ਾ ਬਣ ਜਾਏ। ਪਿਆਰ ਸੇ ਕਹਿਣਾ ਧੰਨਵਾਦ।
ਜੀ, ਇਸ ਤਰ੍ਹਾਂ ਜੀ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਵਿੱਚ ਇੱਥੇ ਸੰਤ ਨਿਰੰਕਾਰੀ ਸਮਾਗਮ, ਜੋ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਨਿਰੰਕਾਰੀ ਰਾਜਪਿਤਾ ਜੀ ਦੀ ਹਜ਼ੂਰੀ ਵਿੱਚ ਹੋਣਾ ਨਿਸ਼ਚਿਤ ਹੋਇਆ ਸੀ, ਤੋ ਅੱਜ ਇਸ ਸਮਾਗਮ ਦਾ ਸ਼ੁਭਾਰੰਭ ਸਤਿਗੁਰੂ ਦੀ ਕਿਰਪਾ ਦੁਆਰਾ ਹੋ ਚੁੱਕਾ ਹੈ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ, ਭਗਤ, ਸੰਤ, ਮਹਾਤਮਾ ਪੂਰੇ ਪੰਜਾਬ ਚੋਂ, ਈਵਨ ਕਿ ਜੰਮੂ ਕਸ਼ਮੀਰ, ਹਿਮਾਚਲ ਤੋਂ ਵੀ ਚੱਲ ਕੇ ਇੱਥੇ ਪਹੁੰਚ ਰਹੇ ਨੇ ਔਰ ਸਤਿਗੁਰੂ ਦੇ ਦਰਸ਼ਨਾਂ ਦਾ ਜਿੱਥੇ ਸਾਰੇ ਆਨੰਦ ਪ੍ਰਾਪਤ ਕਰਨਗੇ, ਇੱਕ ਦੂਸਰੇ ਦੇ ਚਰਨ ਧੂੜ ਇੱਕ ਦੂਸਰੇ ਦੀ ਪ੍ਰਾਪਤ ਕਰਨਗੇ, ਨਾਲ ਨਾਲ ਜੋ ਸਤਿਗੁਰੂ ਦਾ ਇੱਕ ਪ੍ਰੇਮ ਦਾ ਪੈਗਾਮ, ਇੱਕ ਸ਼ਰਧਾ ਦਾ, ਇੱਕ ਇਕੱਤਵ ਦਾ ਪੈਗਾਮ ਜੋ ਸੰਸਾਰ ਭਰ ਨੂੰ ਪ੍ਰਸਾਰਿਤ ਹੋ ਰਿਹਾ ਹੈ, ਉਹ ਸਾਰੇ ਨੂੰ ਆਪਣੇ ਜੀਵਨ 'ਚ ਧਾਰਨ ਕਰਕੇ, ਉਹਨਾਂ ਦੇ ਅਨੁਸਾਰ ਆਪਣਾ ਜੀਵਨ ਢਾਲ ਕੇ, ਜੋ ਜੋ ਮੰਨੇ ਬਚਨ ਗੁਰੂ ਦਾ, ਉਹ ਖੁਸ਼ੀਆਂ ਨੂੰ ਪ੍ਰਾਪਤ ਕਰਦਾ ਹੈ, ਉਹਦਾ ਜੀਵਨ ਆਸਾਨ ਹੁੰਦਾ ਹੈ। ਤਾਂ ਅੱਜ ਮੌਕਾ ਹੈ ਕਿ ਕੋਈ, ਜਿਵੇਂ ਦਾਸ ਪਹਿਲੇ ਵੀ ਬੇਨਤੀ ਕਰ ਚੁੱਕਾ ਕਿ ਕੋਈ ਅਸੀਂ ਵਾਂਝੇ ਨਾ ਰਹੀਏ ਔਰ ਇੱਥੇ ਪਹੁੰਚ ਕੇ ਖੂਬ ਆਸ਼ੀਰਵਾਦਾਂ ਪ੍ਰਾਪਤ ਕਰੀਏ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਸਮਾਗਮ ਚੱਲ ਰਿਹਾ ਹੈ?
ਅੱਜ ਵਿਸ਼ਾਲ ਨਿਰੰਕਾਰੀ ਸੰਤ ਸਮਾਗਮ ਸਤਿਗੁਰੂ ਮਹਾਰਾਜ ਛੇ ਮਹਾਰਾਜ ਤੇ ਪੂਜਿਆ ਰਾਜਪਿਤਾ ਜੀ ਜਿਹਦੀ ਪਾਵਨ ਹਜ਼ੂਰੀ ਵਿੱਚ ਅੱਜ ਹੋਣ ਜਾ ਰਿਹਾ ਹੈ। ਬਹੁਤ ਸੰਗਤਾਂ ਦਾ ਉਤਸ਼ਾਹ ਇਸ ਵੇਲੇ, ਸਾਰਾ ਪੰਜਾਬ ਇੱਥੇ ਹਾਜ਼ਰ ਹੈ। ਨਾਨਾ ਸਟੇਟਾਂ ਲਾਗੇ ਜਿੰਨੀਆਂ ਪੈ ਰਹੀਆਂ ਹਨ, ਸ਼ਰਧਾਲੂ ਬੜੀ ਸ਼ਰਧਾ ਨਾਲ ਸਮਾਗਮ ਪਹੁੰਚ ਰਹੇ ਹਨ। ਬੜਾ ਇੱਕ ਸੁੰਦਰ ਸਵਰਗ ਦਾ ਇੱਕ ਦ੍ਰਿਸ਼ ਬਣਿਆ ਹੋਇਆ ਹੈ। ਜੋ ਮੈਸੇਜ ਹੈ ਨਿਰੰਕਾਰੀ ਮਿਸ਼ਨ ਦਾ, ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਜੋ ਮੈਸੇਜ ਸਾਰਿਆਂ ਵਾਸਤੇ ਹੁੰਦਾ ਹੈ, ਜੋ ਮਕਸਦ ਹੈ ਸਭ ਦਾ, ਨਿਰੰਕਾਰੀ ਮਿਸ਼ਨ ਨੂੰ ਪੂਰਾ ਕਰ ਰਿਹਾ ਹੈ। ਜਿਹਦੇ ਹਿੱਸੇ ਬ੍ਰਹਮ ਦਾ ਗਿਆਨ ਆ ਗਿਆ, ਇਹ ਜੋਤ ਅਮਰ ਜੋਤ ਨਾਲ ਮਿਲ ਗਈ, ਉਹਦਾ ਜੀਵਨ ਸਫਲ ਹੋਇਆ। ਐਸਾ ਹੀ ਸੰਦੇਸ਼ ਪਵਿੱਤਰ ਅੱਜ ਦਿੱਤਾ ਜਾ ਰਿਹਾ ਹੈ ਜੀ। ਧੰਨ।